ਅੱਲਾ ਦੇ ਨਾਲ ਜੁੜੀ ਹੋਈ ਰੂਹ ਬਾਬਾ ਸ਼ੇਖ ਫਰੀਦ ਜੀ, ਜਿਨ੍ਹਾਂ ਦੀ ਬਾਣੀ, ਜਿਨ੍ਹਾਂ ਦੇ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਬਿਰਾਜਮਾਨ ਹਨ। ਆਓ ਅੱਜ ਉਹਨਾਂ ਦੀ ਪਾਵਨ ਸ਼ਖਸੀਅਤ ਬਾਰੇ ਇੱਕ ਕਵਿਤਾ ਸਰਵਣ ਕਰਨ ਦੀ ਕਿਰਪਾਲਤਾ ਕਰੋ ਜੀਓ। ਧੁਰੋਂ ਦੌਲਤਾਂ ਰੱਬੀ ਜੋ ਲੈ ਆਇਆ, ਧੁਰੋਂ ਦੌਲਤਾਂ ਰੱਬੀ ਜੋ ਲੈ ਆਇਆ, ਓਸ ਸ਼ਾਹ ਫਕੀਰ ਦੀ ਗੱਲ ਕਰੀਏ। ਹੋਈ ਜੇਸ ਤੇ ਅੱਲਾ ਦੀ ਖਾਸ ਬਖਸ਼ਿਸ਼, ਓਸ ਗੁਣੀ ਗਹੀਰ ਦੀ ਗੱਲ ਕਰੀਏ। ਜੀਹਦੇ ਜਿਹਾ ਨੀ ਕੋਈ ਦਰਵੇਸ਼ ਹੋਇਆ, ਓਸ ਬੇਨਜ਼ੀਰ ਦੀ ਗੱਲ ਕਰੀਏ। ਪਾਵਨ ਨਾਂ ਹੈ ਬਾਬਾ ਫਰੀਦ ਜਿਸ ਦਾ, ਓਸ ਪੀਰਾਂ ਦੇ ਪੀਰ ਦੀ ਗੱਲ ਕਰੀਏ। ਪਾਵਨ ਨਾਂ ਹੈ ਬਾਬਾ ਫਰੀਦ ਜਿਸ ਦਾ, ਓਸ ਪੀਰਾਂ ਦੇ ਪੀਰ ਦੀ ਗੱਲ ਕਰੀਏ। ਤੇ ਜਨਮ ਹੋਇਆ ਸੀ ਬਾਬਾ ਫਰੀਦ ਜੀ ਦਾ, ਜਨਮ ਹੋਇਆ ਸੀ ਬਾਬਾ ਫਰੀਦ ਜੀ ਦਾ ਪਿੰਡ ਖੋਤਵਾਲ, ਜ਼ਿਲ੍ਹਾ ਮੁਲਤਾਨ ਅੰਦਰ। 2 ਕੁ ਸਾਲ ਦੀ ਉਮਰ ਸੀ ਅਜੇ ਸਾਰੀ, ਪਿਤਾ ਰਹੇ ਨਾ ਏਸ ਜਹਾਨ ਅੰਦਰ। 2 ਕੁ ਸਾਲ ਦੀ ਉਮਰ ਸੀ ਅਜੇ ਸਾਰੀ, ਪਿਤਾ ਰਹੇ ਨਾ ਏਸ ਜਹਾਨ ਅੰਦਰ। ਮਾਂ ਕੁਲਸੂਮ ਨੇ ਵਿਦਿਆ ਦੀ ਦਾਤ ਦੇ ਕੇ ਭਰ ਦਿੱਤਾ ਸੀ ਗੂੜ੍ਹ ਗਿਆਨ ਅੰਦਰ। ਮੌਲਾਨਾ ਅਬੂ ਹਾਫਜ਼ ਨੇ ਦੱਸਿਆ ਸੀ ਜੋ ਕੁਝ ਲਿਖਿਆ ਏ ਪਾਵਨ ਕੁਰਾਨ ਅੰਦਰ। ਖਵਾਜਾ ਕੁਤਬੁਦੀਨ ਬਖਤਿਆਰ ਕਾਕੀ, ਖਵਾਜਾ ਕੁਤਬੁਦੀਨ ਬਖਤਿਆਰ ਕਾਕੀ ਫਰੀਦ ਜੀ ਤਾਈਂ ਨੂਰੋ ਨੂਰ ਕੀਤਾ। ਗੁਣੀ ਮੁਰਸ਼ਿਦ ਨੇ ਗੁਣੀ ਮੁਰੀਦ ਤਾਈਂ ਰੱਬੀ ਰਹਿਮਤਾਂ ਨਾਲ ਭਰਪੂਰ ਕੀਤਾ। ਗੁਣੀ ਮੁਰਸ਼ਿਦ ਨੇ ਗੁਣੀ ਮੁਰੀਦ ਤਾਈਂ ਆ ਰੱਬੀ ਰਹਿਮਤਾਂ ਨਾਲ ਭਰਪੂਰ ਕੀਤਾ। ਉਹਨਾਂ ਨਾਲ ਮੁਲਤਾਨ ਤੋਂ ਆਏ ਦਿੱਲੀ, ਉਹਨਾਂ ਨਾਲ ਮੁਲਤਾਨ ਤੋਂ ਆਏ ਦਿੱਲੀ, ਕਾਫੀ ਸਮਾਂ ਟਿਕਾਣਾ ਹਜ਼ੂਰ ਕੀਤਾ। 12 ਸਾਲ ਵਿੱਚ ਹਾਂਸੀ ਵਿੱਚ ਸੰਗਤਾਂ ਨੂੰ ਪਾਵਨ ਬਚਨਾਂ ਦੇ ਨਾਲ ਮਖਮੂਰ ਕੀਤਾ। 12 ਸਾਲ ਫਿਰ ਹਾਂਸੀ ਵਿੱਚ ਸੰਗਤਾਂ ਨੂੰ ਪਾਵਨ ਬਚਨਾਂ ਦੇ ਨਾਲ ਮਖਮੂਰ ਕੀਤਾ। ਬਣ ਕੇ ਮੁਖੀ ਫਿਰ ਚਿਸ਼ਤੀ ਸਿਲਸਿਲੇ ਦੇ, ਬਾਬਾ ਫਰੀਦ ਜੀ ਦੇ ਦਰਸ਼ਨ ਕਰਿਓ। ਬਣ ਕੇ ਮੁਖੀ ਫਿਰ ਚਿਸ਼ਤੀ ਸਿਲਸਿਲੇ ਦੇ, ਸਾਰੀ ਦੁਨੀਆ 'ਚ ਰੱਬੀ ਪ੍ਰਚਾਰ ਕੀਤਾ। ਬਿਨਾਂ ਕਿਸੇ ਵੀ ਕਿਸਮ ਦੇ ਵਿਤਕਰੇ ਦੇ ਸਾਰੀ ਮਾਨਵਤਾ ਨਾਲ ਪਿਆਰ ਕੀਤਾ। ਉਹਨਾਂ ਸਦਾ ਸਰਬੱਤ ਦਾ ਭਲਾ ਮੰਗ ਕੇ ਦੁਖੀ ਦੁਨੀਆ ਤੇ ਪਰ ਉਪਕਾਰ ਕੀਤਾ। ਉਹ ਸਭ ਉਹਨਾਂ ਦੇ ਹੋ ਕੇ ਰਹਿ ਗਏ ਸੀ, ਜਿਨ੍ਹਾਂ ਜਿਨ੍ਹਾਂ ਨੇ ਦਰਸ਼ਨ ਦੀਦਾਰ ਕੀਤਾ। ਉਹ ਸਭ ਉਹਨਾਂ ਦੇ ਹੋ ਕੇ ਰਹਿ ਗਏ ਸੀ, ਜਿਨ੍ਹਾਂ ਜਿਨ੍ਹਾਂ ਨੇ ਦਰਸ਼ਨ ਦੀਦਾਰ ਕੀਤਾ। ਤੋ ਬਾਬਾ ਫਰੀਦ ਦੇ ਰੂਪ ਵਿੱਚ ਸਾਰਿਆਂ ਨੂੰ ਸਰਬ ਸਾਂਝਾ ਸੀ, ਗੁਣੀ ਇਨਸਾਨ ਮਿਲਿਆ। ਬਾਬਾ ਫਰੀਦ ਦੇ ਰੂਪ ਵਿੱਚ ਸਾਰਿਆਂ ਨੂੰ ਸਰਬ ਸਾਂਝਾ ਸੀ, ਗੁਣੀ ਇਨਸਾਨ ਮਿਲਿਆ। ਲੱਖਾਂ ਲੋਕਾਂ ਦੇ ਜਿੱਤੇ ਸੀ ਦਿਲ ਉਹਨਾਂ, ਹਰ ਇੱਕ ਤੋਂ ਮਾਣ ਸਨਮਾਨ ਮਿਲਿਆ। ਰਚੀ ਬਾਣੀ ਜੋ ਬਾਬਾ ਫਰੀਦ ਜੀ ਨੇ, ਉਸ ਤੋਂ ਲੋਕਾਂ ਨੂੰ ਰੱਬੀ ਗਿਆਨ ਮਿਲਿਆ। ਸ੍ਰੀ ਗੁਰੂ ਗ੍ਰੰਥ ਮਹਾਰਾਜ ਅੰਦਰ ਪਾਵਨ ਬਾਣੀ ਨੂੰ ਅਹਿਮ ਸਥਾਨ ਮਿਲਿਆ। ਸ੍ਰੀ ਗੁਰੂ ਗ੍ਰੰਥ ਮਹਾਰਾਜ ਅੰਦਰ ਪਾਵਨ ਬਾਣੀ ਨੂੰ ਅਹਿਮ ਸਥਾਨ ਮਿਲਿਆ। ਆਪਣੀ ਬਾਣੀ ਵਿੱਚ ਅਸਾਂ ਨੂੰ ਦੱਸਦੇ ਨੇ, ਪਾਵਨ ਬਾਣੀ 'ਚ ਅਸਾਂ ਨੂੰ ਦੱਸਦੇ ਨੇ, ਆਪਣੇ ਆਪ ਬਾਰੇ ਝਾਤੀ ਮਾਰ ਅੰਦਰ। ਭੁੱਲ ਜਾਂਦੇ ਹਾਂ ਦੁਨੀਆ ਦੇ ਵਿੱਚ ਆ ਕੇ, ਕਿਹੜੇ ਕੰਮ ਲਈ ਆਏ ਸੰਸਾਰ ਅੰਦਰ। ਰਾਤ ਸੌਂ ਕੇ ਸਮਾਂ ਗੁਜ਼ਾਰ ਲੈਂਦੇ, ਦਿਨੇ ਲੱਗਦੇ ਕੰਮ ਤੇ ਕਾਰ ਅੰਦਰ। ਹੀਰਾ ਜਨਮ ਅਮੋਲਕ ਇੱਕ ਵਾਰ ਮਿਲਿਆ, ਹਰ ਵੇਲੇ ਇਹ ਸੋਚ ਵਿਚਾਰ ਅੰਦਰ। ਹੀਰਾ ਜਨਮ ਅਮੋਲਕ ਇੱਕ ਵਾਰ ਮਿਲਿਆ, ਹਰ ਵੇਲੇ ਇਹ ਸੋਚ ਵਿਚਾਰ ਅੰਦਰ।
ਮਿੱਠਾ ਬੋਲੀਏ, ਸਦਾ ਹੀ ਨਿਵ ਰਹੀਏ। ਮਿੱਠਾ ਬੋਲੀਏ, ਸਦਾ ਹੀ ਨਿਵ ਰਹੀਏ, ਕਦੇ ਆਈਏ ਨਾ ਹਉਮੈ ਹੰਕਾਰ ਅੰਦਰ। ਔਗਣ ਦੂਜਿਆਂ ਦੇ ਵੇਖਣ ਤੋਂ ਪਹਿਲਾਂ ਆਪਣੇ ਔਗਣਾਂ ਤਾਈਂ ਚਿਤਾਰ ਅੰਦਰ। ਮਾੜੇ ਕੰਮ ਨਾ ਦੁਨੀਆ ਦੇ ਵਿੱਚ ਕਰੀਏ, ਮਾੜੇ ਕੰਮ ਨਾ ਦੁਨੀਆ ਦੇ ਵਿੱਚ ਕਰੀਏ, ਲਿਆਈਏ ਕਦੇ ਨਾ ਬੁਰੇ ਵਿਚਾਰ ਅੰਦਰ। ਬਾਹਰ ਢੂੰਡਿਆਂ ਕਿਤੇ ਵੀ ਨਹੀਂ ਮਿਲਣਾ, ਬੈਠਾ ਹੋਇਆ ਏ ਆਪ ਨਿਰੰਕਾਰ ਅੰਦਰ। ਬਾਹਰ ਢੂੰਡਿਆਂ ਕਿਤੇ ਵੀ ਨਹੀਂ ਮਿਲਣਾ, ਬੈਠਾ ਹੋਇਆ ਏ ਆਪ ਨਿਰੰਕਾਰ ਅੰਦਰ। ਤੋ ਦਿਲ ਵਿੱਚ ਪਿਆਰ ਸਤਿਕਾਰ ਉਮਾਹ ਲੈ ਕੇ, ਦਿਲ ਵਿੱਚ ਪਿਆਰ ਸਤਿਕਾਰ ਉਮਾਹ ਲੈ ਕੇ ਬਾਬਾ ਜੀ ਦੀ ਯਾਦ ਮਨਾਓ ਸਾਰੇ। ਬਾਬਾ ਜੀ ਨੇ ਸਿੱਖਿਆ ਜੋ ਦਿੱਤੀ, ਉਸ ਨੂੰ ਜੀਵਨ ਦੇ ਵਿੱਚ ਅਪਣਾਓ ਸਾਰੇ। ਹਰ ਇੱਕ ਦੇ ਵਿੱਚ ਉਹ ਆਪ ਵਸਦਾ ਹੈ, ਇਹ ਗੱਲ ਸਮਝੋ ਤੇ ਅੱਗੋਂ ਸਮਝਾਓ ਸਾਰੇ। ਬਾਬਾ ਜੀ ਦੇ ਪਾਵਨ ਉਪਦੇਸ਼ ਜਾਚਕ ਸਾਰੀ ਦੁਨੀਆ ਦੇ ਵਿੱਚ ਪਹੁੰਚਾਓ ਸਾਰੇ। ਬਾਬਾ ਜੀ ਦੇ ਪਾਵਨ ਉਪਦੇਸ਼ ਜਾਚਕ ਸਾਰੀ ਦੁਨੀਆ ਦੇ ਵਿੱਚ ਪਹੁੰਚਾਓ ਸਾਰੇ। ਸਾਰੀ ਦੁਨੀਆ ਦੇ ਵਿੱਚ ਪਹੁੰਚਾਓ ਸਾਰੇ। ਸਾਰੀ ਦੁਨੀਆ ਦੇ ਵਿੱਚ ਪਹੁੰਚਾਓ ਸਾਰੇ।